ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋਈ ਕਰੇ ਚਿਤ ਲਾਏ। ਅੱਜ ਅੱਠ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਘਾਹ ਦੀ ਕਟਵਾਈ ਕਰਵਾਉਂਦੇ ਹੋਏ ਦੇਖੋ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਚੌਂਕ ਨੂੰ ਬਹੁਤ ਖੂਬਸੂਰਤ ਬਣਾਉਣ ਵਾਸਤੇ ਹਮੇਸ਼ਾ ਉਪਰਾਲੇ ਕੀਤੇ ਜਾਂਦੇ ਹਨ। ਸੋ ਧੰਨਵਾਦ ਕਰਦੇ ਸਾਡੇ ਸਤਿਕਾਰਯੋਗ ਮੇਅਰ ਸਾਹਿਬ ਸ਼੍ਰੀ ਵਨੀਤ ਧੀਰ ਜੀ ਦਾ, ਜੋ ਸਮੁੱਚੀ ਟੀਮ ਦੇ ਨਾਲ ਸਹਿਯੋਗ ਕਰਦੇ ਆ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੇਅਰ ਸਾਹਿਬ ਸ਼੍ਰੀ ਵਨੀਤ ਧੀਰ ਜੀ ਦਾ ਔਰ ਸਮੂਹ ਸੰਗਤਾਂ ਦਾ ਜੋ ਸਹਿਯੋਗ ਕਰਦੀਆਂ। ਸੋ ਗੁਰੂ ਪਿਆਰੀ ਸਾਧ ਸੰਗਤ, ਦੇਖੋ ਅੱਜ ਚੌਂਕ ਦੇ ਵਿੱਚ ਲੱਗਾ ਘਾਹ ਕਟਵਾਇਆ ਜਾ ਰਿਹਾ ਹੈ। ਇਹ ਜੋ ਦੇਖ ਸਕਦੇ ਹੋ, ਜੋ ਵਿੱਚ ਕਾਫੀ ਜੰਗਲੀ ਬੂਟੀ ਹੋ ਚੁੱਕੀ ਹੈ ਤੇ ਕੋਸ਼ਿਸ਼ ਕਰਾਂਗੇ ਇਸ ਨੂੰ ਫੇਰ ਹੋਰ ਵਧੀਆ ਤਰੀਕੇ ਨਾਲ ਕਿੱਦਾਂ ਇਹਦੇ ਸੁੰਦਰਤਾ ਨੂੰ ਵਧਾਇਆ ਜਾ ਸਕੇ। ਸੋ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਸੋ ਧੰਨਵਾਦ ਇੱਕ ਵਾਰ ਫੇਰ ਸ਼੍ਰੀ ਵਨੀਤ ਧੀਰ ਜੀ ਦਾ। ਜੈ ਗੁਰਦੇਵ ਜੀ।